ਹਾਂ ਬੈਠਾ ਭੈਣ ਮੇਰਾ।
ਉਹ ਵੀ- ਉਹ ਦੇਲੀ ਤੇ ਨਹੀਂ ਪੈਂਦੇ ਹੁੰਦੇ।
ਨਹੀਂ ਨਹੀਂ ਨਹੀਂ, ਫਿਰ ਨਜ਼ਰ ਵਾਲੇ ਤੇਰਾ ਮੂੰਹ ਕਾਲਾ ਫੂ
ਉਹ ਦੇਲੀ।
ਕੋਈ ਨਾ, ਸਾਡਾ ਤਾਂ ਮੂੰਹ ਕਾਲੀ ਠੀਕ ਆ, ਤੂੰ ਰਹਿ ਚਿੱਟਾ।
ਆ ਪਰੇ ਰੁੜ ਜਾਗਾ ਮੋਦੀ।
ਓ ਹੈਲੋ, ਤੈਨੂੰ ਕੀ ਹੋਇਆ ਤਿਆਰ ਹੋਣ ਨੂੰ? ਬਹੂ ਤਾਂ ਮੇਰੀ ਆ, ਲੈਣ ਮੈਂ ਜਾਣਾ, ਤੂੰ ਵਿੱਚ ਫਸੀ ਜਾ। ਤੂੰ ਮਗਰ ਦੀ ਦੇਖ ਲੈ, ਮੇਰੇ ਉੱਚਾ ਤਾਂ ਹੈਗਾ ਉੱਪਰ ਦੀ।
ਫਿਰ ਮੈਂ ਨਾ ਜਾਵਾਂ?
ਨਾ ਜਾਏ ਬਿਨਾਂ ਤਾਂ ਨਹੀਂ ਸਰਦਾ ਬਾਗ ਜੀ, ਪਹਿਲਾਂ ਮੈਂ ਤਾਂ ਤਿਆਰ ਹੋ ਜਾ ਯਾਰ।
ਫੇਰ ਮੂੰਹ ਨਾ ਕਟਾ ਲਈ ਤੂੰ ਆ ਖੁਸ਼ਕੀ ਹੋਈ ਪਿਆ।
ਲੈ ਤੂੰ ਹੀ ਬਾਗ ਜੀ, ਮੈਂ ਤਾਂ ਬੈਠਿਆ।
ਭੈਣ ਮਰਾ ਮੈਂ ਲਿਆਉਂ ਫਿਰ, ਮੈਨੂੰ ਕੀ ਆ? ਮੈਂ ਅੰਨਾ ਕੀ ਭਾਲੇ ਦੋ ਨੈਣ, ਮੈਂ ਮੈਂ ਲਿਆਉਂ ਫਿਰ ਨਾਲੇ ਕਹਿੰਦਾ
ਆਏਂ ਕਿਵੇਂ ਵਗ ਜਾਏਗਾ ਤੂੰ? ਤੂੰ ਪਰਾਂ ਹੋ, ਪਰਾਂ ਹੋ, ਮੈਨੂੰ ਤਿਆਰ ਹੋ ਜਾਣ ਦੇ।
ਮੈਂ ਕਹਿੰਦਾ ਟਾਇਰਾਂ ਤੇ ਪਾਣੀ ਤੇਰੇ ਮੈਥੋਂ ਪਹਿਲੀ ਨਾ ਪੈ ਜੇ, ਖੌਂਚੜੇ ਖਾਏਗਾ, ਪਰਾਂ ਹੋ ਜਾ।
ਯਾਰ ਐਂ ਕਾਹਨੂੰ ਕਰਦਾ?
ਆ ਖੁਸ਼ਕੀ ਹੋ ਗਈ ਓਏ। ਓਏ ਜੱਗੇ ਵਾਲੀ ਤੋਂ ਕਰੀਮ ਹੀ ਫੜ ਲਿਆ ਕੋਈ, ਮੂੰਹ ਤੇ ਲਾ ਲਾਂਗੇ।
ਤੇਲ ਲਾ ਲਾ, ਤੇਲ ਲਾ ਲਾ, ਉਸ ਵਾਲੀ ਲਾ ਲਈ ਕਰੀਮ।
ਛਾਣ ਲੇਟ ਲਾਈ ਖੜੀ ਹੂੰ ਭੈਣ ਦੇ ਖਸਮ
ਲੈ ਚੱਲ ਆ ਜਾ ਕਰਾਂ, ਚੱਲ ਆ ਜਾ।
ਹੈ। ਉਹ ਤਾਂ ਦੇ ਦੇ ਮਾੜਾ ਜਿਹਾ ਫਿਸ਼ਕਾ ਹੋ ਐ ਭਾਫ ਜੀ।
ਭਾਵ ਜੀ ਨਹੀਂ ਹੈਗੀ ਮੇਰੇ ਲਵੇ, ਨਮਾਰੀ ਚ ਦੇਖ ਲੈ, ਆਏ ਚ ਦੇਖ ਲੈ ਓਏ।
ਹੂੰ।
ਇਹਦਾ ਬੁਰਸ਼ ਆ ਲੈ ਲਾ, ਆ ਲੋਸ਼ਨ ਜਿਹਾ ਲਾ ਲਾ।
ਸਲੋਚਨ ਮੈਂ ਕਿ ਮੇਰੇ ਛੜਾ ਕੀ ਸਲੋਚਨ ਲਾ ਕੇ ਮੈਂ ਕੀ ਕਰੂੰ?
ਉਹ ਲੋਸ਼ਨ ਆ ਇਹ ਖੁਸ਼ਕੀ ਨਹੀਂ ਹੋਣ ਦਿੰਦਾ ਇਹ ਪਿੰਡੇ ਦੇ।
ਛਾਲਾ ਸਲੋਚਨ ਦਾ। ਚੱਲ ਤੂੰ ਮੂਹਰੇ ਲੱਗ ਜਾ, ਚੱਲ ਫਿਰ।
ਆ ਜਾ
ਲੱਗਦਾ ਤਾਂ ਸੋਹਣਾ ਜੇ ਛਾਲੀ ਚੂੜੀ ਹੋਈ ਕੀ ਵੀਰੇ ਸ਼ਾਦੀ ਕੀ ਗੱਲ।
ਓਏ, ਆ ਜਾ ਹੁਣ ਇੱਥੇ ਹੀ ਗੱਲ।
ਖੜ ਜਾ ਹੁਣ, ਮੇਰਾ ਛੜਾ ਮੂੰਹ ਮੱਚਦਾ।
ਓਏ ਆ ਜਾ, ਓਏ ਆ ਜਾ।
ਐਡੀ ਨਾ ਕਹਾ ਘਰ ਉਹਦਾ ਲਿਆਉਣ ਆ ਹੁਣ, ਉਹ ਤਾਂ ਲੈ ਜਾਂਦਾ ਨੀ ਉਹਨੂੰ ਕੋਈ।
ਉਹ ਯਾਰ ਗੱਡੀ ਤੇ ਵੀ ਕੱਪੜਾ ਮਾਰਨਾ ਸੀ,
ਕੱਪੜਾ ਤੋਂ ਫੜ ਲੈ ਥਾਣ ਫਿਰ ਹੈ, ਚੱਕ ਤੂੰ ਚੱਕ
ਆਹੀ ਚੱਲਣ ਦੇ ਕੰਮ।
ਲੈ ਕੇ ਕੱਪੜਾ ਓਏ।
ਓਏ ਆ ਗਿਆ ਯਾਰ ਆ।
ਇੰਨਾ ਟਾਈਮ ਮੇਰਾ ਸਾਲਾ ਬੰਦਾ ਮਾਜੇ ਨੇ ਟਾਈਮ।
ਵੇ ਮੇਰੀ ਗੱਲ ਸੁਣ, ਆਹ ਪੂਰਾ ਫੜਾ।
ਕਿਉਂ ਫੜਾ ਤੈਨੂੰ?
ਬਿਮਾਰੀ ਫੜਾ, ਮੇਰੇ ਉੱਤੇ ਕਾਹਤੋਂ ਪਾਈ ਜੰਨਾਗਾ? ਫੜਾ ਉਰਾ, ਫੜਾ ਦੇ ਉਰੇ। ਮੇਰਾ ਵੇ ਮੇਰੇ ਸੂਟ ਦੀ ਲੋਨ ਹੈਗੀ ਇਹ।
ਇਹਦਾ ਗੱਡੀ ਸਾਫ਼ ਕਰਾਂਗੇ ਇਹਦੇ ਨਾਲ ਅਸੀਂ।
ਲੈ ਝੂਠ ਦੀ ਲਾਉਣਾ ਗਾਂਦੀ ਮੇਰੇ ਛੜਾ ਮਸਲੀਨ ਦਾ ਦੁਪੱਟਾ ਤੇਰਾ ਵੀਹ ਵੀਹ ਰੁਪਏ ਨੂੰ ਕੱਟ ਪੀਸ ਕਦੋਂ ਮਰਜੀ ਲੈ ਲੈ।
ਆ ਰੋਜ਼ ਉਹ ਤਾਂ ਤੁਸੀਂ ਜਾਣਦੇ ਹੋ ਸੇਲ 'ਚ ਕੱਪੜਾ ਲੈਣਾ, ਅਸੀਂ ਤਾਂ ਬ੍ਰਾਂਡ ਦਾ ਕੱਪੜਾ ਪਾਉਣੇ ਹੈਗੇ।
ਆਹ ਪਾਉਂਦੀ ਆ ਬ੍ਰਾਂਡ, ਆ ਦੇਖ ਲੈ ਬ੍ਰਾਂਡ ਪਾਇਆ ਹੋਇਆ।
ਬ੍ਰਾਂਡ ਹੀ ਹੈ, ਸਾਢੇ ਨੌ ਸੌ ਤੇ ਕੱਲੀ ਕੁੜਤੀ ਕੁੜਤੀ ਹੈਗੀ। ਹਾਂ ਲੈ ਉਰਾ ਫੜਾ।
ਹਾਂ ਬੋਤਲਾ ਨਿਆਰ ਦਸ ਰੁਪਏ,
ਤੇਰੇ ਨਾਲ ਤਾਂ ਬੁੱਥੀ ਮੇਰੀ ਸੋਹਣੀ ਐ, ਤੈਨੂੰ ਕੋਈ ਦਸ ਰੁਪਈਆਂ ਦੀ ਪਸੇਰੀ ਨਾ ਲਵੇ।
ਦਸ ਰੁਪਏ ਕਿਲੋ।
ਹਾਂ
ਆ ਜਾਓ ਕੋਰੀਆਂ ਖੰਡਾਂ, ਆ ਜਾਓ ਬੇਅਕਲ ਬੰਦੇ, ਆ ਜਾਓ।
ਹਾਂ, ਤੈਨੂੰ ਬਾਹਲੀ ਅਕਲ ਐ, ਤਾਂ ਹੀ ਤਾਂ ਉਹ ਲੰਡੀ ਤੈਨੂੰ ਛੱਡ ਕੇ ਉਰੇ ਬਾਗੀ, ਉਹਨੂੰ ਪਤਾ ਤੇਰੀ ਕਰਤੂਤ ਦਾ।
ਬਸ ਉਹਦਾ ਖੁੱਲੇ ਤੁਰਿਆ ਫਿਰਦਾ। ਉਹ ਕਿੱਧਰ ਬਾਗੀ? ਟੋਨੀ ਦੀ ਬੀਬੀ ਇੱਥੇ ਹੀ
ਹਾਂ, ਮੈਨੇਜਰ ਦਾ ਫੋਨ ਆਇਆ ਸੀ ਤਾਂ ਵਾਗੀ ਅਗਲੀ, ਬੈਂਕ ਵਾਲੇ ਮੈਨੇਜਰ ਦਾ।
ਬਾਗੀ ਬਾਗੀ ਲੈ ਜਾਣੀ ਉਹ ਫੁੱਲ ਵਰਗੀ ਮੁਟਿਆਰ ਵਿਆਹ ਕੇ ਲੈ ਜਾਣੀ, ਲੈ ਜਾਣੀ ਫੁੱਲ ਵਰਗੀ ਮੁਟਿਆਰ ਵਿਆਹ ਕੇ ਲੈ ਜਾਣੀ।
ਉਹ ਕਹੀ ਉਰੇ ਨਾ ਵੜ ਜੇ ਆ ਕੇ ਉਹ।
ਹੁਣ ਆਉਂਦੀ ਨੀ, ਮੈਂ ਟੋਨੀ ਨੂੰ ਕਹਿਤਾ। ਹਾਂ ਉਹ ਵੀ ਉਹ ਵੀ
ਤੇ ਲੈ ਕਿਵੇਂ ਫਿਰਦਾ ਮਾਰਦਾ ਛਾਲਾਂ, ਜਿਵੇਂ ਛੜੇ ਮਲੰਗ ਛਾਲਾਂ ਮਾਰ ਦਿੰਦੇ। ਮਾੜੀ ਮੋਟੀ ਸ਼ਰਮ ਕਰਿਆ ਕਰਦੇ ਨੇ।
ਹੈ? ਉਹ ਤਾਂ ਅਗਲੇ ਬੈਂਕ ਮੈਨੇਜਰ ਨੇ ਫੋਨ ਕਰਦਾ ਫੱਟ ਦੇਣੇ ਬਾਕੀ ਵੀ ਦੋ ਰੁਪਏ ਬਣਨਗੇ।
ਓਏ ਉਹਦੇ ਉਹਦੇ ਮੂੰਹ ਤੇ ਵੀ ਮਾਰਦੇ ਮਾੜੇ ਜਾ।
ਮੈਂ ਕਰਨਾ ਮਾਰਦਾ ਨਹੀਂ ਤਾਂ ਗੱਲ ਤਾਂ ਸੁਣ ਲੈ, ਜਵਾਕ ਬਰਾਬਰ ਦੇ ਤਾਂ ਮੈਨੇਜਰ ਨਾਲ ਗਲਤ ਹੈ ਤਾਂ
ਮੇਰੇ ਨਾਲ ਪਾਦੀ, ਮੈਂ ਤੈਨੂੰ ਦੱਸਾਂ, ਬੂਥੜ ਤੇ ਮਾਰੂੰਗੀ। ਹਾਂ ਫਿਰ ਤੂੰ ਜਦ ਤੂੰ ਹੀ ਨਹੀਂ ਸਹੀ ਹੈਗਾ ਹੈ, ਹਲੇ ਹੁਬ ਹੁਬ ਕੇ ਬੋਲ ਦੇਗਾ।
ਮੈਂ ਤਾਂ ਨਵੀਂ ਲਿਆਉਣਾ ਦੇ ਗੱਡੀ ਸੀ ਜੀ ਨੇ ਹੋਰ ਲਿਆਵਾਂਗੇ ਅਸੀਂ ਤਾਂ।
ਚੱਲ ਹੋਰ ਲਿਆ ਮੈਨੂੰ ਐ
ਚੱਲੀਏ ਭਰਾ,
ਹਾਂ
ਬਾਗ ਜਿਓ, ਮੈਨੂੰ ਐ ਦੱਸੋ ਕਿਸੇ ਨਾਲ ਕੋਈ ਸਲਾਹ ਬਾੜੀ ਕਰੀ?
ਲਿਆ ਲੈ ਲੈ
ਕੁੜੇ ਦੁਪੱਟਾ ਲਿਆ ਦੇ
ਹਾਂ ਲੈ ਮੈਂ ਹੋਰ ਕੱਪੜਾ ਲਿਆ ਕੇ ਦਿੰਦੀ, ਲਿਆ ਦਿੰਦੀ ਹਾਂ ਹੋਰ ਕੱਪੜਾ।
ਲਿਆ ਫੜ ਯਾਰ ਲੀਲੇ
ਸ਼ੀਸ਼ਾ ਦਾ ਝੱਗੋ ਝੱਗ ਕਰ ਛੱਡਿਆ ਜੇ, ਝੱਗੋ ਝੱਗ ਕਰ ਛੱਡਿਆ ਸ਼ੀਸ਼ਾ।
ਮੇਰੀ ਗੱਲ ਸੁਣੋ, ਇੱਥੇ ਕੋਈ ਫੁੱਟਬਾਲ ਦਾ ਮੈਚ ਨਹੀਂ ਲੱਗ ਰਿਹਾ। ਲੈ ਮੈਨੂੰ ਫੜਾ ਦੇ, ਫੜਾ ਦੇ।
ਕੱਪੜਾ ਲਿਆ ਦੇ ਸਾਨੂੰ ਪਹਿਲਾਂ।
ਹਾਂ ਲਿਆਉਣੀ ਆ, ਲਿਆ ਦਿੰਦੀ ਆ, ਪਰ ਮੰਨਦੀ ਨਹੀਂ ਹੈਗੇ, ਇੰਨਾ ਵੀ ਯਕੀਨ ਨਹੀਂ ਹੈਗਾ। ਆ ਚਾਦਰੇ ਨਾਲ ਕਰ ਲੈ ਸਾਫ। ਹਾਂ ਹਾਂ,
ਆ ਕਰਤੀ ਉਹੀ ਕੰਮ ਕਰਤਾ।
ਨਹੀਂ ਫਿਰ ਫਿਰ ਉਹ ਫਿਰ ਕੋਈ ਇਹ ਫਿਰ ਉਹ ਕੋਈ ਇਹ ਇਹ ਕਬੀਲਦਾਰ
ਤੇਰਾ ਬੇੜਾ ਬਾਈ ਜਾ ਪਾਣੀ ਮੈਨੂੰ ਕਮਾਲ ਕਰਦਾ ਜੰਮੀ
ਓਏ ਜਾ ਓਏ, ਇਹ ਇਹ ਤਾਂ ਇਹ ਤਾਂ ਹੀ ਕਲੇਸ਼ ਕਰਦੇ ਹੁੰਦੇ ਜਦੋਂ ਸਾਗਣਾ ਦਾ ਦਿਨ ਆਉਂਦਾ ਕੋਈ ਨਾ
ਵਾਲੀਆਂ ਗੱਲਾਂ ਨੇ ਤੇਰੀਆਂ, ਇਹ ਕਬੀਲਦਾਰ ਵਾਲੀਆਂ ਗੱਲਾਂ ਨੇ ਦੀਆਂ। ਹਾਂ ਇਹ
ਸਾਗਰ ਨੇ ਹੋਰ
ਕੋਈ।
ਕਾਹਨੂੰ ਮੱਥੇ ਲੱਗਦਾ ਕਾਲੇ ਮੂੰਹ ਵਾਲੀ ਦੇ ਜਾਂ ਤੂੰ ਗੱਡੀ ਚ ਬੈਠ
ਤੇਰਾ ਮੂੰਹ ਤਾਂ ਬੜਾ ਸੋਹਣਾ ਹੈਗਾ।
ਚੱਲ ਚੱਲੀਏ।
ਹੈਗਾ।
ਮੇਰੀ ਮੇਰੀ ਗੱਲ ਸੁਣ, ਪਹਿਲਾਂ ਤੇਰੇ ਬਾਈ ਨੂੰ ਪੁੱਛ ਲੈ ਫੋਨ ਕਰਕੇ, ਅਗਲੇ ਗਾਹਾਂ ਤੈਨੂੰ ਛਿੱਟ ਲੈਣਗੇ ਉੱਥੇ ਗਏ ਨੂੰ।
ਉਹ ਬੰਨ ਕੇ ਸੇਰੇ ਆ ਗਿਆ, ਕਹਿੰਦਾ ਬੰਨ ਕੇ ਛੇਰੇ ਆ ਗਿਆ ਕਾਕਾ, ਲੱਖ ਛਾਲੀਏ ਲਾ ਲੈ ਨਾਕਾ, ਨਹੀਂ ਰੋਕਣੀ ਜੰਕਾਰ ਵਿਆਹ ਕੇ ਲੈ ਜਾਣੀ ਲੈ ਜਾਣੀ ਫੁੱਲ ਵਰਗੀ ਮੁਟਿਆਰ।
ਉਹ ਉਹਨੂੰ ਬੇਲ ਬੇਲ ਮਿਲੇ ਤਾਂ ਹੀ ਆ। ਓਏ ਆ ਜਾ ਹੁਣ।
ਬਜਾ ਕਰਾ ਬੱਚਾ ਪਰਾਂ ਹੋਵੇ, ਨਹੀਂ ਬੰਦਾ ਨਾ ਰਗੜਾ ਯਾਰ,
ਓਏ ਇਹ ਮੱਥੇ ਲੱਗ ਗਈ ਯਾਰ ਕਿੱਥੇ।
ਫਾਇਦਾ ਕੋਈ ਹੈ ਜੇ ਗੱਲਾਂ ਦਾ ਹੈ? ਕਿਵੇਂ ਪਾਡੀਆਂ ਮਾਰਦਾ ਫਿਰਦਾ, ਘਰੇ ਤਾਂ ਤੇਰੀ ਪੁੱਗਦੀ ਨਹੀਂ ਹੈਗੀ।
ਗੱਡੀ ਚੜਾ ਦੂੰ ਤੇ ਪਰਾਂ ਵਗ ਜਾ।
ਗੱਡੀ ਚੜਾ ਦੂੰ ਨਾਲੇ ਹੋਰ ਚੜਾ ਦੂੰ। ਮੈਂ ਤਾਂ ਕਹਿੰਦੀ ਟਾਇਰ ਪੈਂਚਰ ਹੋ ਜੇ ਰਸਤੇ 'ਚ ਬੈਠੀ ਬੇੜੀ ਵਾਲੇ ਦਾ ਬ੍ਰੇਕ ਫੇਲ ਹੋ ਜਾਣ।
ਹਾਂ
ਹਾਂ।
ਝਾੜ ਦੇ ਇਹਦੇ ਉੱਪਰ, ਝਾੜ ਦੇ ਯਾਰ। ਹੋ ਝਾੜ ਦੇ, ਝਾੜ ਦੇ,
ਖੜ ਜਾ, ਆਹ ਨੂੰ ਇਹਦੇ ਚਾੜਨੀ ਆ ਜਾਂ ਮਾਂਗਰ ਮੋੜ ਤੂੰ ਗੱਡੀ ਦੇਖ, ਮਾਂਗਰ ਤਾਂ ਦੇਖ ਲੈ ਤੂੰ, ਆਪਣੋਈਏ ਵਿੱਚ ਬਹਿ ਗਿਆ ਯਾਰ। ਐਂ ਗੱਲਾਂ ਥੋੜੀ ਹੁੰਦੀਆਂ ਨੇਗੀਆਂ। ਮਾਂਗਰ ਖੋਲ
ਚੱਲ।
ਗੇਟ ਤਾਂ ਖੋਲ, ਮੈਂ ਤਾਂ ਨਹੀਂ ਟਪਾਉਂਗਾ। ਗੇਟ ਖੋਲ,
ਉਹ ਲਵੇ ਲਵੇ ਤਾਂ ਲਾ ਲਾ ਯਾਰ।
ਮੈਂ ਉੱਥੋਂ ਮੋੜਦਾ।
ਆਉਣ ਦੇ, ਆਉਣ ਦੇ, ਆਉਣ ਦੇ, ਚੱਲ ਚੱਲ,
ਇੱਕ ਨਹੀਂ ਮਮਾ, ਦੋ ਲਿਆਵਾਂਗੇ ਹੁਣ, ਦੋ, ਇੱਕ ਵੱਡਾ ਦੋ, ਇੱਕ ਨਾਲ ਇੱਕ ਫਰੀ। ਆ ਜਾ ਲੁੱਟ ਲੋ ਮੇਲਾ।
ਆਇਓ ਆਇਓ, ਚੱਲ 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 ਚੱਲ। ਲੈ ਲੈ, ਬੜੀ ਭਕਾਈ ਜੀ ਨਾ ਮਾਰੀ ਜਾਂਗਾ ਉਰੇ।
ਹਾਂ ਬੈਠਾ ਭੈਣ ਮੇਰਾ।
ਉਹ ਵੀ ਉਹ ਦੇਲੀ ਤੇ ਨਹੀਂ ਪੈਂਦੇ ਹੁੰਦੇ, ਉਹ ਦੇਲੀ ਦੇਲੀ ਤੇ ਨਹੀਂ ਪੈਂਦੇ ਹੁੰਦੇ।
ਨਹੀਂ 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 ਫਿਰ ਹਾਂ ਤੈਨੂੰ ਲਿਆ ਥੜਿਆ ਬਹੂ ਵਾਲਾ ਕਰਤਾ ਹੁਣ ਮੈਂ ਪਕਾਈ ਮਾਰਦਾ, ਮੈਂ ਪਕਾਈ ਮਾਰਦਾ ਤੈਨੂੰ ਬਹੂ ਵਾਲਾ ਕਰਤਾ।
ਖੜਾ
ਭੈਣ ਮਰਾਵੇ ਖੜ ਕੇ ਜਿਹੜਾ ਬਾਹਾ ਮਤਾ ਬੈਠਾ
ਉਰੇ ਉਹ ਨਵੀਂ ਨਵੀਂ ਰਿਸ਼ਤੇਦਾਰੀ ਆ ਯਾਰ, ਮੈਂ ਤਾਂ ਕਹਿੰਦਾ ਸੀ। ਉਹ ਚੰਗਾ ਯਾਰ ਖੜਾ ਹੋ, ਉਹ ਪੈਰੀ ਹੱਥ ਲਵਾ ਲਾ।
ਮੈਂ ਨਹੀਂ ਜਾਂਦਾ ਯਾਰਾ।
ਉਹ ਵੱਡੇ ਭਾਈ ਖੜਾ ਹੋ ਜਾ,
ਐਂ ਫਿਰ ਗੱਲਾਂ ਥੋੜਾ ਮੈਂ ਉਹੀ ਤੁਰਿਆ ਪਤਾ ਮੇਰੀ ਇੱਜ਼ਤ ਨਹੀਂ ਕੋਈ
ਤੋੜੇਗਾ।
ਆਏਗਾ ਕਰੇ ਕਿ ਨਾ ਕੋਈ
ਉਹ ਹੈਗੇ ਨੇ, ਹੈਗੇ ਨੇ, ਆ ਦੇਖ ਕੇ।
ਕਿਸੇ ਦੇ ਹੋਰ ਨਾ ਲੱਗੇ ਬਾੜ
ਨਹੀਂ ਨਹੀਂ, ਆ ਦੇਖ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਭਾਈ।
ਪੈਰੀ ਪੈਣੀ।
ਨਹੀਂ ਨਹੀਂ ਯਾਰ, ਰੋਕੋ ਰੋਕੋ, ਇਹ ਕੰਮ ਨਹੀਂ ਪੈਰੀਂ ਹੱਥ ਨਹੀਂ ਲਵਾਉਂਦੇ ਹੁੰਦੇ ਧੀ ਦੇ।
ਕੀ ਹੋ ਗਿਆ? ਉਹ ਵੱਡਾ ਤੂੰ ਯਾਰ, ਇੱਜ਼ਤ ਕਰਦੀ ਹੈ ਇੱਜ਼ਤ।
ਨਹੀਂ ਵੱਡੇ ਨੂੰ ਹੁਣ ਮੈਂ ਖੰਭੇ ਚੱਟਾਂ, ਮੈਂ ਕਿਹੜਾ ਫਿਰ ਬੀਜ ਤੱਕ।
ਚੱਲ
ਕੋਈ ਗੱਲ ਨਹੀਂ, ਆ ਜਾਓ।
ਬੱਤਾ ਬੁੱਤਾ ਨਾ ਲਿਓ ਭਾਈ, ਕੱਪੜੇ ਪਾਓ, ਆਪਾਂ ਚੱਲਣਾ ਹੈ।
ਚੱਲਣਾ ਕਾਲੀ ਆ ਥੋੜੀ ਜੀ।
ਚਾਹ ਤਾਂ ਬਣਾ ਲਾ ਥੋੜੀ ਜੀ, ਹੁਣ ਬਣਾ ਲੈਣੀ ਆ ਦੋ ਮਿੰਟ ਲੱਗ।
ਨਹੀਂ, ਚਾਹ ਨਹੀਂ ਨਾ।
ਚਾਹ ਵੀ ਨਹੀਂ ਪੀਂਦੇ ਆਪਾਂ। ਆਹ ਛੇਤੀ ਕੱਪੜੇ ਕੁਪੜੇ ਪਾ ਲਓ।
ਹੋਰ ਮਿੰਟ ਮਾਰ ਕਰਾਂ, ਸੁਰਖੀ ਬਿੰਦੀ ਲਾ ਲਾ ਜਿਹੜੀ ਲਾਉਣੀ ਹੈ। ਆ ਜਾ ਬਸ, ਤੇਰੇ ਸੋਹਣੇ ਨਾ ਵਧੀਆ ਹੋ।
ਠੀਕ ਆ, ਹਲਣਾ ਵਧੀਆ ਹੈ।
ਟਾਇਰ ਵਾਲੀ ਦੀ ਹੈ ਕੰਮ, ਚੱਲ ਵਧੀਆ ਹੈ ਇਹ ਹੈ।
ਪੁਰਾਣਾ ਪੁਰਾਣਾ ਪੁਰਾਣਾ
ਜੇ ਛਾਂ ਖਣਾ ਹੋਵੇ ਜਾਂ ਟਾਇਰ ਵਾਲਾ ਕੁਝ ਨਹੀਂ ਕਹਿੰਦਾ, ਜਿੱਥੇ ਛਾਂ ਖਾ ਗਈ ਇਹ ਭਾਵੇਂ ਦਾ ਕੰਮ ਖਰਾਬ ਕਰ ਦੂ।
ਟਾਇਲ ਬਾਲ ਇਹ ਤਾਂ ਖਰਾਬ ਹੋ ਜਾਂਦਾ।
ਹਾਂ
ਵਧੀਆ ਹੂੰ ਛੱਤ ਠੰਡੀ ਰਹਿੰਦੀ ਆ, ਇਹ ਠੰਡੀ ਰਹਿੰਦੀ ਆ।
ਹੈ ਕੌਣ?
ਟਾਇਲ ਵਾਲਿਆਂ ਦੀ ਛੱਤ ਮਹਾ ਠੰਡੀ ਰਹਿੰਦੀ ਆ।
ਅੱਛਾ
ਬਹਿ ਜਾ
ਠੀਕ ਆ। ਆ ਫੋਟੋ ਜੀ ਕੀ ਲਾ ਰੱਖੀ। ਓਏ ਇੱਧਰ ਆ।
ਯਾਰ, ਧੂਪ ਬੱਤੀ ਕਰਦੇ ਹੋਣਗੇ ਉਰੇ। ਹੋਰ ਬਹਿ ਜਾ ਉਰੇ, ਬਹਿ ਜਾ।
ਆ ਲੈ ਬੱਤਾ ਬੁੱਤਾ ਨਾ ਮੰਗਾਈ ਕਦੇ ਮੈਂ ਕਦੇ।
ਕਹਿ ਤਾਂ ਦਿੱਤਾ ਹੁਣ।
ਸਤਿ ਸ਼੍ਰੀ ਅਕਾਲ ਫੁੱਫੜ ਜੀ।
ਹਾਏ ਹਾਏ, ਸਤਿ ਸ੍ਰੀ ਅਕਾਲ ਮੇਰੀ ਖੰਡ, ਸਤਿ ਸ੍ਰੀ ਅਕਾਲ। ਹੋ ਲੋਟਾ
ਹਾਂ ਬਈ।
ਹੈਲੋ, ਉੱਪਰ ਤਾਂ ਮੈਂ ਆਇਆ, ਤੂੰ ਹੀ ਧੱਕੇ ਨਾਲ ਪਾਡਾ ਬਣੀ ਜਾਣਾ ਯਾਰ। ਫੁੱਫੜ ਜੀ ਫੁੱਫੜ ਜੀ ਕਹਾ ਗਏ।
ਉਹ ਕੋਈ ਨਾ, ਜਵਾਕ ਨੇ ਖੁਸ਼ੀ ਦਾ ਤੋਂ ਕਹੀ ਤਾਂ ਆਪਾਂ, ਮੈਂ ਤਾਂ ਕੁਝ ਕਿਹਾ ਨਹੀਂ ਹੈ।
ਸਤਿ ਸ਼੍ਰੀ ਅਕਾਲ ਫੁੱਫੜ ਜੀ।
ਹਾਂ, ਸਤਿ ਸ੍ਰੀ ਅਕਾਲ।
ਇਹਨੂੰ ਬੁਲਾ, ਇਹਨੂੰ ਬੁਲਾਈ, ਇਹਨੂੰ ਲਾ ਦੇ ਪਈ ਹੱਥ ਹੋਰ ਕਿਤੇ
ਹਾਂ, ਉਹ ਚੱਲ ਬਸ ਬਸ ਬਸ, ਉਹ ਬਸ, ਹਾਂ ਬਸ ਬਸ,
ਸਤਿ ਸ਼੍ਰੀ ਅਕਾਲ ਫੁੱਫੜ ਜੀ।
ਪਣਾ ਘੱਟ ਜੇ ਤਾਂ ਛੋਟਾ ਆ ਜੇ ਇਹ।
ਇੱਥੇ ਬਹਿ ਜਾ ਉਰੇ।
ਇਹਨੂੰ ਕਿਉਂ ਨਾ ਚਾਹੀਦਾ ਨਾ। ਉਰੇ ਬਹਿ ਜਾ ਪੁੱਤਾ, ਉਰੇ ਬਹਿ ਜਾ।
ਊਂ ਤਾਂ ਲੱਗਦਾ ਇਹ ਵੀ ਫੁੱਫੜ ਹੈ, ਵੱਡਾ ਭਾਈ ਹੈ ਮੇਰਾ ਇਹ।
ਹਾਂ ਹਾਂ, ਹੋਰ ਠੀਕ ਹੈ? ਕੀ ਨਾਮ ਹੈ ਆਪਣਾ?
ਅਵਿਨੂਰ।
ਹੈ?
ਅਵਿਨੂਰ
ਅਵੀ ਨੂਰ
ਅਭੀ ਨੂਰ, ਬੜਾ ਵੱਡਾ ਨਾਮ ਰੱਖ ਲਿਆ।
ਸਿੰਘ।
ਅੱਛਾ ਠੀਕ ਆ, ਅਭੀ ਨੂਰ ਸਿੰਘ
ਸਿੰਘ।
ਮਹਿਰਾ।
ਹੈ।
ਮਹਿਰਾ।
ਆਈ ਦਾ ਖਸਮਾ ਸਾਰਾ ਉੜਾੜਾ ਇਕੱਠੀ ਕਰੀ ਫਿਰਦਾ ਹੈ। ਜਹਾਂ ਚੱਲ ਆਉਂਦਾ ਸੋਹਣਾ ਹੈ, ਪਰ ਉਹ ਨਿਆਰ ਨਹੀਂ ਸੋਹਣਾ।
ਚੱਲ ਸੋਹਣਾ
ਕੰਮ ਕੁਮ ਕੀ ਕਰਦਾ ਹੈ? ਪੜਦਾ ਹੈ? ਕਿਹੜੀ ਕਲਾਸ ਚ?
ਸੱਤਵੀਂ ਚ।
ਆ ਤੂੰ ਵਧੀਆ ਫਿਰ ਤਾਂ ਪੜਾਕੂ ਆ।
ਚੱਲ ਵਧੀਆ ਵਧੀਆ ਵਧੀਆ, ਪੜ੍ਹੀ ਚੱਲ, ਨੌਕਰੀ ਪੱਟ ਤੇ ਹੈ, ਪੜ੍ਹੀ ਚੱਲ।
ਹੂੰ ਹੋਰ
ਆਪਾਂ ਬਥੇਰੀਆਂ ਚ ਪਾਠਾ ਟੋਨੀ ਵੀ ਲਵਾਇਆ ਹੋਇਆ ਆਪਾਂ ਨੇ ਲਵਾਇਆ ਨੂੰ। ਹਾਂ ਠੀਕ ਹੈ।
ਹੈਗਾ ਹੈਗਾ
ਕੀ ਹਾਲ ਹੈ ਜੀ?
ਆ ਸਤਿ ਸ੍ਰੀ ਅਕਾਲ।
ਅਰੇ ਕਾਰ
ਸਤਿ ਸ੍ਰੀ ਅਕਾਲ, ਹੋਰ ਠੀਕ ਹੋ ਜੀ?
ਹਾਂ ਹਾਂ, ਲੋਟ ਹੈ, ਲੋਟ ਹੈ, ਜਮਾ ਕਿਰਪਾ ਬਸ।
ਹੋਰ ਵਧੀਆ? ਕਦੋਂ ਪੌੜੇ ਹੋ?
ਬਸ ਚੰਦ ਮਿੰਟ ਪਹਿਲਾਂ।
ਅੱਛਾ ਅੱਛਾ,
ਬੈਠੋ ਬੈਠੋ।
ਹੂੰ ਬਾਏ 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 ਜੋ
ਹੋਰ ਘਰ ਬਾਰ
ਘਰ ਵਾਲਾ ਬਸ ਠੀਕ ਹੈ, ਤੁਰੇ ਫਿਰਦੇ ਆ।
ਆਪ ਠੀਕ ਠਾਕ।
ਠੀਕ ਹੈ? ਦਾਣਾ ਬਾਣਾ ਸੈੱਟ ਹੈ?
ਹਾਂ ਹਾਂ, ਬਸ ਟੋਨੀ ਦੀ ਮੰਮੀ ਥੋੜੀ ਜਿਹੀ ਢਿੱਲੀ ਰਹਿੰਦੀ ਆ ਹੁਣ,
ਹਾਂ ਹਾਂ,
ਅੱਛਾ, ਕੋਈ ਦਵਾਈ ਕੋਈ ਦਵਾ ਦਾ ਵਧੀਆ?
ਛਿੱਲ ਜੇ ਘੱਟ ਗਏ ਉਹਦੇ। ਹਾਂ,
ਅੱਛਾ, ਉਹ ਇੱਥੇ ਲੈ ਆਪਣਾ ਕਾਲਾ ਡਾਕਟਰ ਹੈ, ਦਵਾ ਦਾ ਵਧੀਆ ਦਵਾਈ।
ਆਪਣੀ ਮਰਜ਼ੀ ਦੇ ਜੇ ਨਾ ਠੀਕ ਆ, ਹੁੰਦਾ ਬੱਕਰੀ ਬੁੱਕਰੀ ਦਾ ਦੁੱਧ ਪਿਆਦਾ ਸੀ ਮੈਂ।
ਉਹ ਆਪੇ ਲੈ ਲੂ ਯਾਰ।
ਅੱਛਾ, ਪਿਆ ਤਾਂ ਦੀ ਠੀਕ ਹੈ, ਉਰੋਂ ਹੋਰ ਲੈ ਜੀ, ਉਰੋਂ ਵਧੀਆ ਮਿਲਦਾ ਬੱਕਰੀ ਦਾ ਦੁੱਧ ਜੇ ਪੀਣਾ ਹੈ।
ਅੱਛਾ ਠੀਕ ਆ, ਠੀਕ।
ਹਾਂ ਹਾਂ ਹਾਂ,
ਉਹ ਦੁੱਧ ਤਾਂ ਮੈਂ ਪਿਲਾ ਆਉਂਗਾ ਉਹਨੂੰ ਉੱਥੇ ਲੈ ਕੇ।
ਠੀਕ ਹੈ, ਚਲੋ ਵਧੀਆ, ਠੀਕ।
ਆ ਲਓ ਜੀ ਚਾਹ।
ਆ ਪਾਣੀ ਪੀ, ਚਾਹ ਲੈ ਲਓ ਨਾਲੇ।
ਓਹੋ, ਚਾਹ ਦੀ ਕਾਹਨੂੰ ਖਚੜਾ ਖਾਲੀ ਭਾਈ, ਨਾਲੇ ਮੈਂ ਕਿਹਾ ਹੈ ਵਾਹ
ਨਹੀਂ ਕੋਈ ਨਹੀਂ,
ਚਾਹ ਦਾ ਹੈਗਾ ਜੀ ਤੈਨੂੰ
ਚਾਹ ਪੀਣੀ?
ਫਿਰ ਚਾਹ ਤਾਂ ਹੁਣ ਬਣਦੀ ਆ ਨਾ।
ਆ ਲੈ।
ਚੱਲ ਕੋਈ ਨਾ ਭਾਈ, ਕੋਈ ਨਾ, ਕੋਈ
ਰੋਟੀ ਬਣਾ ਦਾਂ?
ਨਾ ਨਾ, ਕੋਈ
ਬਿਸਕੁਟ ਨਾ ਮੰਗਾਇਓ ਮੱਲਾ,
ਵੀਰੇ ਤੈਨੂੰ ਲਿਆਦਾ ਚਾਹ?
ਨਾ ਨਾ, ਮੈਂ ਭਾਈ ਹੁਣ ਪੀ ਕੇ ਆਇਆ ਆਪਣੇ, ਕੋਈ ਗੱਲ ਨਹੀਂ।
ਬਿਸਕੁਟ ਨਾ ਮੰਗਾਇਓ ਭੁਜੀਆ ਨਾ।
ਪਾਸੇ ਦੀ ਲੋੜ ਨਹੀਂ।
ਔਰ ਨਹੀਂ ਨਹੀਂ ਨਾ, ਜਮੀਨ
ਉਹ ਲੈ ਲਓ ਥੋੜਾ ਮੰਗਾ ਲੈਣਾ, ਸੰਗਿਓ ਨਾ। ਓਏ ਆਪ
ਤੂੰ ਐਂ ਕਰ,
ਨਿਹਾਲ ਹੈ ਕੰਮ।
ਉਹ ਨਹੀਂ।
ਬੈਜ ਕੱਪੜੇ ਪਾ ਲਾ,
ਹਾਂ
ਅੱਛਾ,
ਠੀਕ ਆ?
ਕਾਲੀ ਆ ਥੋੜੀ ਜਿਹੀ, ਇਹਨੇ ਜਾਣਾ ਅੱਜ ਪਾਸੇ।
ਮੈਂ ਜਾਣਾ ਹੈਗਾ।
ਜੇ ਕੁਝ ਖਾਣਾ ਬਾਹਰੋਂ ਮੰਗਾ ਦਿੰਨੀ ਆ।
ਨਾ ਨਾ,
ਨਹੀਂ ਨਹੀਂ, ਬਰਫੀ ਬਰਫੀ ਕੁਛ ਨਾ ਹੋਵੇ ਭਾਈ।
ਮੰਗਾ ਦੇਣਾ ਬਾਪੂ ਬੱਚੇ ਨੂੰ ਭੇਜ ਹੈ।
ਓਏ ਮਹਾ ਨਹੀਂ ਹਾਂ ਆ
ਓਏ ਆਪਦੇ ਘਰ ਆ ਯਾਰ, ਕਿਸੇ ਕੀ ਨਹੀਂ ਹੁੰਦਾ।
ਚਲੋ ਤੁਹਾਡੀ ਮਰਜ਼ੀ ਹੈ ਭਾਈ।
ਰਾ ਇਹਦਾ ਬਸ਼ਰਮ ਕਰਦਾ ਭੈਣ ਦਾ ਖਸਮ ਜੇ ਲਿਆ ਦੇ ਮਹਾ।
ਪੁੱਤ ਤੂੰ ਪੀਣੀ ਆ ਚਾਹ?
ਪੀ ਲੈ ਓਏ, ਇਹਦਾ ਕਹਿੰਦਾ ਰੰਗ ਕਾਲਾ ਹੋ ਗਈ। ਚੱਲ ਕੋਈ ਨਾ, ਬਰਫੀ ਬਰਫੀ ਦਾ ਨਾ ਭਾਈ ਖੇਚਲਾ ਕਰੋ ਐਵੇਂ ਕੀ ਪਤਾ।
ਨਹੀਂ ਖੇਚ
ਨਾ ਨਾ ਕੋਈ ਹੋਰ ਫਸਲ ਬਾੜੀ ਵਧੀਆ ਕਰਤੀ ਸਪਰੇਅ ਸਪਰੂ?
ਹਾਂ, ਫਸਲ ਬਾੜੀ ਜਮਾ ਟੌਪ ਤੇ ਹੈ। ਸਪਰੇਆਂ ਚਰਬੂਆਂ ਛਾਰੀਆਂ ਕਾਠੀਆਂ ਕੋਲੇ ਚੱਕ ਲਿਆ।
ਅੱਛਾ ਨਹੀਂ ਠੀਕ ਹੈ, ਚਲੋ ਵਧੀਆ ਹੈ।
ਨਿਬੇੜੀ ਬੈਠੇ ਆ।
ਹਾਂ, ਤੂੰ ਦੱਸ।
ਚਲੋ ਠੀਕ ਹੈ, ਚੰਗਾ ਓਕੇ ਹੈ ਮੇਰਾ ਦਾਤੇ ਦੀ ਭਾਈ।
ਉਸੇ ਦੀਆਂ ਮੇਰਾ ਨੇ ਦਇਆ ਉਹਨਾਂ ਦੀ ਤੁਰੇ ਪੈਂਦੇ ਆ।
ਹਾਂ ਚੱਲੀ ਆ, ਹਾਂ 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 ਚੱਲੀ ਜਾਂਦਾ ਕੰਮ ਬਸ।
ਬੱਤੀ।
ਕੋਈ ਗੱਲ ਨੀ।
ਹੋਰ ਫਿਰ?
ਵਧੀਆ ਠੀਕ ਹੈ, ਤੁਸੀਂ ਦੱਸੋ।
ਹਾਂ ਵਧੀਆ। ਐਂ ਕਰੋ ਫਿਰ, ਕੁੜੀ ਨੂੰ ਕਰੋ ਤਿਆਰ, ਪਾਓ ਟਾਇਰਾਂ ਤੇ ਪਾਣੀ, ਫਿਰ ਅਸੀਂ ਜਾਣਾ ਹੈ।
ਅੱਛਾ
ਕਾਲੀ
ਬਾਈ ਜਾ, ਐਡੀ ਛੇਤੀ ਕੀ ਹੁਣ ਨਿਆਣੇ ਦੁੱਧ ਮੰਗਦੇ ਨੇ? ਬਾਈ ਜਾ ਜਾ ਬਾਬ ਜਾ, ਪੜ ਲੈ ਭਾਈ ਜਾ, ਖਸਮਾ ਖੇਡ
ਲੈ ਵਗ ਜਾ।
ਹਾਂ ਪੜ੍ਹ ਲਿਆ ਗਿਆ ਤੂੰ ਅੱਖਰਾਂ ਹੀ ਫਿਰੀ ਜਾਂਦਾ ਸਾਰਾ ਦਿਨ।
ਖੇਡ ਕੇ ਹੋਰ ਖੇਡਣ ਜਾਂਦਾ ਨੇ, ਦੱਸ ਕੀ ਨਿਆਣਾ ਖੇਡਣ ਨੂੰ।
ਇਹਦੇ ਲਗਾਮ ਹੁਣੇ ਪਾ ਕੇ ਰੱਖੋ, ਜੰਬਰੂ ਇਹ ਨੇ।
ਇਹ ਨਾ ਪਾਈ ਹੋਈ ਆ ਲਗਾਮ, ਕਸਿਆ ਹੋਇਆ ਪਟਾ ਇਹਦਾ ਆਪਾਂ।
ਵਧੀਆ ਰਹੇਗਾ
ਹਾਂ ਆਪਾਂ ਕਦੇ ਕਦੇ ਕੁੜਕ ਵੀ ਦਿੰਦੇ ਇਹਨੂੰ।
ਨਾ, ਵਧੀਆ ਗੱਲ ਹੈ।
ਹਾਂ
ਹਾਂ, ਇਹਦਾ ਜਿੰਨਾ ਜਵਾਕ ਨੂੰ ਉਹ ਕਰੇਗਾ, ਸੁਧਾਰੇਗਾ, ਵਧੀਆ ਰਹੂ। ਲਾਡ ਪਿਆਰ ਤੇਰਾ ਖਲਿਆ ਵਿਗੜ ਜੂ, ਫੇਰ ਹੁਣ ਤੂੰ ਔਖਾ ਹੋ ਜਾ।
ਨਾ ਠੀਕ ਹੈ, ਵਿਗੜ ਜੂ। ਹਾਂ ਉਹ ਕਹਿੰਦੇ ਜਿਹੀ ਜੀ ਬੈਠ ਕੋਈ ਜੀ ਸੋਭਤ।
ਉਹੀ ਚੋਬਤ ਗੱਲ
ਆ
ਹਾਂ ਹਾਂ ਹੋ ਜੂਗਾ, ਹਾਂ ਹੋ ਜੂਗਾ।
ਤਾਂ ਐ, ਹੁਣ ਜੇ ਤੈਂ ਘੂਰਤਾ ਇਹ ਔਖਾ ਹੋ ਜੂ, ਹੋ ਜੂਗਾ। ਜੇ ਤੈਂ ਨਾ ਘੂਰਿਆ ਦਾ ਛਲਨ ਤੂੰ ਔਖਾ ਹੋਊਗਾ। ਜੇ ਇਹ ਔਖਾ ਹੋ ਜੇ ਇਹ ਔਖਾ ਹੋਗਾ ਉਹਦਾ ਹੱਲ ਹੈਗਾ, ਜੇ ਤੂੰ ਔਖਾ ਹੋਗਾ ਉਹਦਾ ਹੱਲ
ਹਾਂ ਇਹ ਗੱਲ ਇਹ ਗੱਲ ਤੇਰੀ ਇਹ ਗੱਲ ਮੰਨਣ ਵਾਲੀ ਹੈਗਾ ਠੀਕ।
ਉਹਦਾ ਹੱਲ ਨਹੀਂ ਹੈਗਾ ਕੋਈ।
ਹਾਂ ਇਹ ਗੱਲ ਸਹੀ ਹੈ ਤੇਰੀ, ਹਾਂ ਇਹ ਗੱਲ ਠੀਕ ਹੈ ਤੇਰੀ ਫਿਰ।
ਉਹਦਾ ਹੱਲ ਹੈ ਨਹੀਂ।
ਲੈ ਫਿਰ ਲੈ ਲੈ।
ਹਾਂ, ਫਿਰ ਮਾਰ ਹਾਕ
ਅੱਛਾ ਕੋਈ ਗੱਲ ਨਹੀਂ, ਹਾਂ ਤਿਆਰ ਹੈ ਉਹ ਤਾਂ ਕੋਈ ਗੱਲ ਨਹੀਂ, ਪਾਉਂਦੇ ਕੱਪੜੇ।
ਕਾਲੀ ਆ ਥੋੜੀ ਜਿਹੀ, ਜਾਣਾ
ਹੋਰ ਚਲੋ ਫਿਰ।
ਹੋਰ ਮੈਂ ਕਹਿੰਦਾ ਰੋਟੀ ਪਾਣੀ ਛਕ ਜਾਂਦੇ
ਨਾ ਨਾ, ਰੋਟੀ ਦੀ ਖੇਚਲਾ ਨਾ ਕਰੀ,
ਨਾ ਨਾ ਬਸ
ਹੈ।
ਨਹੀਂ ਕਰੇ ਬਸ ਖਾਂਦੇ ਆ ਜਾ ਕੇ ਬਸ।
ਅੱਛਾ ਅੱਛਾ
ਹਾਂ, ਉਹ ਖਾ ਕੇ ਤੁਰੇ ਦੇ ਇੰਨੀ ਕਿੰਨੀ ਕੁ ਬਾਟ ਆ ਗੱਡੀ 'ਚ ਕੀ ਪਤਾ ਲੱਗਦਾ।
ਉਹ ਆ ਗਏ ਬਸ।
ਵੱਡੇ ਸਾਧਨ ਨੇ ਸਾਡੇ ਕੋਲ ਤਾਂ। ਹਾਂ।
ਦਾਦੇ ਨੇ ਬਹੁਤ ਲੱਗ ਗਏ ਯਾਰ।
ਲੈ ਸ਼ੁਕਰ ਹੈ ਇਹਨੂੰ ਵੀ ਆ ਗਈ ਜਾਗ ਵੀ ਘਰੇ ਵੀ ਜਾਣਾ ਹੈ।
ਕੀ ਕਰਦੀਆਂ ਓਏ?
ਮੈਂ ਕੀ ਕਰਨਾ ਹੈ?
ਹੈਂ?
ਨਾ ਕੀ ਗੱਲ,
ਹਾਏ ਥੱਕ ਗਏ।
ਉੱਥੇ ਹੀ ਬਹਿ ਗਿਆ ਜਾ ਕੇ।
ਉਹ ਬੈਠਣਾ ਹੁਣ ਤੈਨੂੰ ਪਤਾ ਧਰਨੇ ਤੇ ਤਾਂ ਆਈ ਨਹੀਂ ਪਤਾ ਵੀ ਕਿੰਨਾ ਕੁ ਚਿਰ ਚੱਲੀ ਜਾਵੇ, ਉਹ ਲੰਮਾ ਪ੍ਰੋਗਰਾਮ ਹੈ ਹੁੰਦਾ ਧਰਨੇ ਧੁਰਨੇ ਦਾ ਤਾਂ।
ਚਲੋ ਉਹ ਤਾਂ ਲੰਮਾ ਪ੍ਰੋਗਰਾਮ ਹੈਗਾ, ਉੱਥੇ ਤਾਂ ਬਥੇਰੀ ਦੁਨੀਆ ਗਿਆ। ਜਿਹੜਾ ਘਰ ਵਾਲੇ ਧਰਨਾ ਇਹ ਕੌਣ ਚੱਕੂਗਾ?
ਘਰੇ ਕੀ ਹੋ ਗਿਆ?
ਲੈ, ਵਾਹ ਵੇ ਤੇਰੇ ਅੱਗੇ ਕੀ ਹੋ ਗਿਆ? ਹੋਇਆ ਕੀ ਨਹੀਂ, ਤੂੰ ਐ ਪੁੱਛ।
ਹਾਂ
ਨਾ ਤਾਂ ਉਹ ਬਹੂ ਲਿਆਇਆ ਅਗਲਾ, ਅੱਜ ਫੇਰ ਲੈਣ ਗਏ ਨੇ ਦੋਨੇ, ਇੱਕ ਹੋਰ ਅਕਲ ਆਰਖ ਜਿਹੜਾ ਮਲੰਗ ਹੋਰ।
ਉਹ ਤੇਰਾ ਕਿਹਨੇ ਵੱਡੇ ਨੇ ਬ- ਬ- ਆਹ ਵਿਆਹ ਕਰਾ ਲਿਆ?
ਤੇ ਹੋਰ ਹੁਣ ਨਾ ਤੇਰਾ ਫੋਨ ਲੱਗੇ ਅੱਗ ਲੱਗੇ।
ਉਹ ਤਾਂ ਭੈਣ ਦੇ ਖਸਮ ਦੀ ਉਹ ਹੋ ਗਈ, ਬੈਟਰੀ ਖਰਾਬ ਹੋ ਗਈ, ਮੈਂ ਤਾਂ ਆਪੇ ਬਹੁਤ ਤੰਗ ਹੋਇਆ।
ਬੈਟਰੀਆਂ ਤੇ ਬੰਦਿਆਂ ਦੀਆਂ ਖਰਾਬ ਹੋਈਆਂ ਪਈਆਂ ਨੇ, ਤੂੰ ਫੋਨ ਦੀ ਬੈਟਰੀ ਨੂੰ ਰੋਣਾ ਹੈਗਾ। ਘੱਟੋ ਘੱਟ ਜੇ ਤੇਰਾ ਫੋਨ ਨਹੀਂ ਲੱਗਦਾ ਹੈਗਾ, ਖਰਾਬ ਹੋ ਗਿਆ, ਦੂਸਰੇ ਬੰਦੇ ਦੇ ਤਾਂ ਫੋਨ ਕਰ ਸਕਦਾ ਘਰ ਵਾਲੇ ਫੋਨ ਤੇ।
ਉਹ ਮਹਾ ਚੱਲ ਐਂ ਕਰਦੇ ਵੀ ਮਹਾ ਕੱਲ ਨੂੰ ਚੱਲਾਂਗੇ, ਪਰਸੋਂ ਨੂੰ ਚੱਲਾਂਗੇ, ਕਰਦੇ ਕਰਦੇ ਉਹ ਜਿਹੜਾ ਪ੍ਰਧਾਨ ਸੀਗਾ ਨਾ ਨਾ ਕਰਦੇ ਵੀ ਦਸ ਦਿਨ ਲੰਘਾਤੇ।
ਹਮ, ਹਾਂ ਤੈਨੂੰ ਤਾਂ ਲੱਗਦੇ ਨੇ ਕਿ ਦਸ ਦਿਨ ਲੰਘਾ ਤੇ ਦਸ ਦਿਨਾਂ ਚ ਇੱਥੇ ਬਹੁਤ ਕੁਝ ਹੋ ਗਿਆ। ਨਾਲੇ ਆਈ ਨੀ
ਇਹ ਇਹ ਕੀ ਚੰਦ ਚਾੜਤਾ ਇਹਨਾਂ ਨੇ?
ਵੇ ਇਹਨੇ ਕੱਲੇ ਨੇ ਚੰਦ ਨਹੀਂ ਚਾੜਿਆ, ਤੈਨੂੰ ਪਤੀ ਐ ਇਹ ਚ ਐਡੀ ਹਿੰਮਤ ਹੈ ਨੀ ਗੀ।
ਹਾਂ
ਉਹ ਜਿਹੜਾ ਮਲੰਗ ਦੂਸਰਾ ਅਕਲ ਆਇਆ ਨਾ, ਸਾਰੀ ਪੱਟੜੀਆਂ ਦੀ ਪੇਟ ਉਹਨੇ ਪੱਟੀ ਪੜਾਈ ਇਹਨੂੰ ਪੁੱਠੀ, ਪਤਾ ਨਹੀਂ ਕਿੱਥੋਂ ਤਾਂ ਬਹੂ ਭਾਲੀ ਐ ਕਿੱਥੋਂ ਨਾ ਇਹੀ ਜੀ ਪਈ ਐ ਕਿਤੋਂ ਘੋਲੇ ਵਰਗੀ।
ਹਾਂ
ਮੇਰੇ ਸਾਲ ਦਾ ਇਹੋ ਜਿਹਾ ਕੋਈ ਕੁੜੀ ਦੇਣ ਵਾਲਾ ਇਹਨਾਂ ਨੂੰ, ਇਹਨੂੰ ਮਲੰਗ ਬੰਦੇ ਨੂੰ ਇਹਨੂੰ ਕਿਹਨੇ, ਮੈਨੂੰ ਤਾਂ ਹੀ ਸਮਝ ਆਉਂਦੀ ਵੀ ਇਹਨੂੰ ਦੇ ਕਿਵੇਂ ਦਿੱਤੀ ਕੁੜੀ।
ਮੈਂ ਕੁੜੀ ਕਿਹੜਾ ਕਹਾਂ ਉਹ ਸੋਲਾਂ ਸਤਾਰਾਂ ਅਠਾਰਾਂ ਉੱਨੀ ਸਾਲ ਦੀ ਐ, ਪੈਂਤੀ ਚਾਲੀ ਸਾਲ ਦੀ ਮੈਨੂੰ ਤਾਂ ਐ ਲੱਗਦਾ।
ਹਾਂ, ਜਿਵੇਂ ਅੱਖਾਂ ਵਾਲੀ ਹੈ।
ਪੂਰੇ ਤਾਂ ਚੱਲ ਹਲੇ ਕੋਈ ਜਵਾਕ ਜੱਲਾ ਲੈ ਕੇ ਨਹੀਂ ਕਿਤੇ, ਊਂ ਨਾ ਮਗਰੋਂ ਹੇੜ ਜਵਾਕਾਂ ਦੀ ਵੀ ਲਿਆ ਵੇ ਉਰੇ।
ਹਾਂ ਕੋਈ ਗੱਲ ਨਹੀਂ, ਹੁਣ ਕਿੱਧਰ ਗਏ ਹੋਣੇ ਉਹ?
ਲੈਣ ਗਏ ਨੇ, ਗਈ ਹੋਈ ਤੀ ਅਗਲੀ।
ਕੋਈ ਨਾ ਆਉਣ ਦੇ ਉਹਨਾਂ ਨਾਲ ਮੈਂ ਦੇਖਦਾ। ਤੂੰ ਐ ਕਰ
ਹਾਂ ਬਥੇਰਾ ਕੁਛ ਜਲੂਸ ਕੱਢ ਕੇ ਗਏ ਨੇ, ਮੈਨੂੰ ਸੌ ਸੌ ਕੁਛ ਬੋਲ ਕੇ ਗਏ ਨੇ।
ਬਹਿ ਜੇ ਬੇੜਾ ਮੇਰੇ ਸਾਲਿਆਂ ਦਾ, ਇਹ ਮੈਨੂੰ ਪਹਿਲਾਂ ਹੀ ਪਤਾ ਸੀ, ਮੈਂ ਕਿਹਾ ਇਹ ਮੇਰੇ ਮਗਰੋਂ ਨਾ ਕੋਈ ਨਾ ਕੋਈ ਚੰਦ ਚਾੜਨਗੇ।
ਫਿਰ ਕਿਉਂ ਗਿਆ ਜਦੋਂ ਤੈਨੂੰ ਪਤਾ ਤੀ ਤੂੰ ਜਾਣੀ ਨਹੀਂ ਤੀਗਾ?
ਓਏ ਉਹ ਤਾਂ ਹੁਣ ਤੈਨੂੰ ਮਜਬੂਰੀ ਆ ਯਾਰ, ਆਗੂਆਂ ਮੂਹਰੇ ਲੱਗੇ ਹੋਇਆ ਤਾਂ ਜਾਣਾ ਪੈਂਦਾ।
ਇਹਨਾਂ ਨੂੰ ਭੇਜ ਦਿੰਦਾ, ਇਹ ਮਲੰਗ ਬੇਲੀ ਤੀ ਉਰੇ।
ਮੈਂ ਜ਼ੋਰ ਲਾ ਲੈ ਇਹਨੂੰ ਵੱਡੇ ਨੂੰ, ਮਹਾ ਦੋ ਦਿਨ ਤੂੰ ਲਾਇਆ ਓਏ, ਨਾ ਤਾਂ ਉਰੇ ਡੱਕਾ ਤੋੜੇ ਨਾ ਬਾਹਰ ਨਿਕਲ ਲੈ।
ਲੈ ਬੋਲੇ, ਇਹ ਤਾਂ ਤੀਵੀਆਂ ਦੇ ਸੁਪਨੇ ਦੇਖਦੇ ਨੇ ਹੱਥੋਂ ਤੜਕੇ। ਉਹ ਦੇਖ ਲੈ ਦੂਜਾ ਕਹਿੰਦਾ, ਨਾਲੇ ਤਾਂ ਘਰ ਵਾਲੀ ਆ ਗਈ ਤੁਰੇ ਮਗਰੋਂ, ਕਹਿੰਦਾ ਹਾਂ ਹਾਂ ਮੈਂ ਤੇ ਇੱਕ ਵਿਆਹ ਕਹਿੰਦਾ ਹੋਰ ਕਰਾਉਂਗਾ।
ਹੂੰ ਹੂੰ
ਦੇਖ ਲੈ।
ਮੇਰੇ ਸਾਲੇ ਦੇ ਸਰਿਆ ਨਹੀਂ, ਇਹਦੇ ਘਰ ਵਾਲੀ ਤੋਂ ਲੱਤਾਂ ਹੀ ਲੱਤਾਂ ਕੁੱਟਦੀ ਉਹਦੀਆਂ।
ਆਹੋ ਇਹ ਜੀ ਨੇ ਸਾਰਿਆਂ ਨੂੰ ਪਤਾ ਹੀ ਹੁੰਦਾ ਵੀ ਆਪਦੇ ਘਰ ਦਾ ਬੰਦਾ ਕਹੇ ਜਾ, ਤਾਂ ਹੀ ਤਾਂ ਸਿਰ ਚੜ ਰਿਹਾ ਇਹ। ਕੋਈ ਨੀ ਇਹਨੂੰ ਕੁਛ ਕਹਿੰਦਾ ਹੈਗਾ ਤਾਂ ਘਰੋਂ ਬਾਹਰੋਂ ਕੱਢਿਆ ਵੱਢਿਆ ਇਹਨੂੰ ਕੋਈ ਨੀ ਪੁੱਛਦਾ ਘਰੇ।
ਪਾਣੀ ਪੂਣੀ ਗਰਮ ਕਰਿਆ ਹੋਇਆ।
ਗੀਜ਼ਰ 'ਚ ਪਾਈ ਪਈ ਐ ਅੱਗ, ਉਹ ਤਾਂ ਦੇਖ ਲੈ ਬਿਨਾਂ ਨਹਾਤੇ ਧੋਤੇ ਹੀ ਵਗ ਗਏ।
ਓਏ ਉਹ ਤਾਂ ਇਹੋ ਜਿਹੇ ਨੇ, ਕੋਈ ਗੱਲ ਨਹੀਂ, ਉਹਨਾਂ ਨੂੰ ਆਉਣ ਦੇ ਦੇਖਦਾ ਮੈਂ।
ਹਾਂ
ਮੈਨੂੰ ਨਹਾ ਲੈਣ ਦੇ, ਤੂੰ ਰੋਟੀ ਪਾਣੀ ਤਿਆਰ ਕਰ।
ਹਾਂ ਸਬਜ਼ੀ ਤਾਂ ਬਣੀ ਪਈ, ਰੋਟੀ ਬਣਾ ਦਿੰਨੀ ਆ ਮੈਂ।
ਆਹੋ
ਨਾਲਾ ਬਦਲ ਲੈ ਕੱਪੜੇ, ਆ ਲੈ ਜਾ ਬੈਗ ਜਾਂ ਅੰਦਰ ਚੱਕ ਕੇ, ਤੌਲੀਆ ਉਹ ਪਿਆ ਤਾਰ ਤੇ ਚੱਕ ਲੈ।
ਤੌਲੀਆ ਲੈ ਜਾ ਲੈ ਜਾ।
ਆ ਜਾਓ ਆ ਜਾਓ ਕਰਾਂ ਅਰੇ ਹਾਂ ਨਮਾ
ਹਾਂ ਦੱਬ ਕੇ ਮਾਰਦੇ ਪਤਾ ਲੱਗ ਜੂ।
ਲੈ ਹੋ ਮੂਰੇ
ਚੱਲ ਹੁਣ ਵੱਡਾ ਤੂੰ ਮੂਰੇ ਲੱਗ।
ਪੂਰਾ ਮਾਰ।
ਕਿਉਂ
ਆ ਜਾ ਆ ਜਾ, ਇੱਧਰ ਹੈ ਕਮਰਾ ਤਾਂ।
ਕੀ ਗੱਲ ਹੋ ਗਈ, ਅੜ ਗਿਆ ਕੁਛ ਘਰ ਚ?
ਉਹ ਇੱਧਰ ਆ ਕਮਰਾ,
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਹੈ
ਨਾਲੇ ਮਾੜਾ ਮੋਟਾ ਘੁੰਡ ਕੱਢ ਲੈ, ਨਜ਼ਰ ਬਹੁਤ ਲੱਗਦੀ ਇਹਦੀ। ਤੈਨੂੰ ਪਹਿਲਾਂ ਕਿਹਾ ਤਾਂ ਹੈਗਾ ਜੀ ਮੇਰੇ
ਹੋਰ ਤੈਨੂੰ ਤਾਂ ਲੱਗੀ ਨੀ ਨਜ਼ਰ, ਤੇਰਾ ਤਾਂ ਪਿਆ ਨੀ ਪੜਾਕਾ ਅੱਜ ਤੱਕ ਹੈ, ਹੁਣ ਮੇਰੀਆਂ ਨਜ਼ਰਾਂ ਲੱਗਣ ਲੱਗ ਗਈਆਂ ਨਾ। ਮੈਨੂੰ ਐਂ ਦੱਸੋ,
ਬੁਰੀ ਨਜ਼ਰ ਵਾਲੇ ਤੇਰਾ ਮੂੰਹ ਕਾਲਾ। ਆ ਥੂ ਆ ਥੂ
ਕੋਈ ਨਾ ਸਾਡਾ ਤਾਂ ਮੂੰਹ ਕਾਲੀ ਠੀਕ ਆ, ਤੂੰ ਰਹਿ ਚਿੱਟਾ। ਕਿਉਂ ਕਰਿਆ
ਆ ਥੂ
ਬਸ ਕਰ ਹੁਣ, ਇੰਨਾ ਥੁੱਕ ਨਹੀਂ ਛੇੜ ਦਿੰਦੇ।
ਹੋ ਗਿਆ ਜਾਂ ਹੁਣ ਹੋਰ ਹਲੇ ਰਹਿੰਦਾ ਕੁਛ?
ਆ ਥੂ ਥੂ ਥੂ।
ਚੱਲ ਯਾਰ ਛੇਤੀ ਯਾਰ ਮਿਲਣਾ ਯਾਰ, ਚੱਲੀਏ।
ਜਾ ਵਗ ਮੈਂ ਤਾਂ ਬੋਲਦੀ ਨੀ ਤੁਹਾਡੇ ਨਾਲ।
ਆ ਜਾਓ।
ਨਾ ਮੈਨੂੰ ਐਂ ਦੱਸੋ, ਮੈਂ ਚਾਹ ਦੇ ਡੱਬੇ 'ਚ ਪੰਜ ਸੌ ਰੁਪਇਆ ਰੱਖਿਆ ਸੀ, ਕਿਹੜਾ ਲੈ ਕੇ ਗਿਆ ਚੱਕ ਕੇ?
ਹਾਂ ਕਿਹੜਾ ਚਾਲਾ ਡੱਬਾ? ਸਾਨੂੰ ਤਾਂ ਡੱਬੇ ਦੀ ਨਹੀਂ ਪਤਾ,
ਹਾਂ ਪਤਾ ਨਹੀਂ ਸਾਨੂੰ ਤਾਂ, ਸਾਨੂੰ ਨਹੀਂ ਪਤਾ,
ਤੇਰੀ ਕਰਤੂਤ ਹੈ ਸਾਰੀ ਨਾ, ਤੇਰੀ ਤੇ ਤੇਰੇ ਕਣੀ ਹੱਥ ਕਰਦਾ, ਕਰਤੂਤ ਤੇਰੀ ਹੈ ਸਾਰੀ।
ਸਾਨੂੰ ਪਤਾ ਹੀ ਨਹੀਂ ਮਹਾ, ਸਾਨੂੰ ਪਤਾ ਹੀ ਨਹੀਂ, ਸਾਨੂੰ ਪਤਾ ਹੀ ਨਹੀਂ।
ਪਤਾ ਨਹੀਂ ਸਾਨੂੰ।
ਇਹਦਾ
ਜਦੋਂ ਬਹੂ ਨੂੰ ਲੈਣ ਗਏ ਤਾਂ ਨਾ ਆਪਦੇ ਦਮ ਤੇ ਲੈਣ ਜਾਣਾ ਸੀ, ਪੈਸੇ ਤਾਂ ਤੁਸੀਂ ਮੇਰੇ ਚੋਰੀ ਚੱਕ ਕੇ ਲਗੇ ਹੋ।
ਤੇਲ ਪਵਾਉ
ਨਹੀਂ
ਆਹ ਫਿਰ ਮੈਨੂੰ ਪੁੱਛ ਕੇ ਲੈ ਜਾਂਦੇ, ਮੈਂ ਜਵਾਬ ਦਿੰਦੀ ਸੀ।
ਤੂੰ ਤੇ ਤੈਨੇ ਕੱਪੜਾ ਨਹੀਂ ਫੜਾਇਆ ਗੱਡੀ ਤੇ ਮਨ ਨੂੰ ਰੁਪਈਏ ਭਾਲ ਦੀਏ।
ਪੈਸੇ ਦੀ ਲੱਗਦੀ ਕੀ ਆ ਇਹ?
ਫਿਰ ਦੇ ਦੇ ਮੇਰੇ ਪੰਜ ਸੌ ਦੇ ਉਰਾ ਕੱਢ।
ਹਾਂ
ਪੈਸਿਆਂ ਦੀ ਲੱਗਦੀ ਕੀ ਆ ਤੂੰ?
ਹੈ ਨਹੀਂ ਚੱਕਾ ਚੱਕਦਾ।
ਕੀ ਗੱਲ ਤੈਂ ਲਿਆ ਕੇ ਫੜਾਏ ਤੇ ਮੈਨੂੰ ਪੈਸੇ?
ਸਾਡੇ ਪੈਸੇ ਨੇ।
ਤੂੰ ਕਿੱਥੋਂ ਲਿਆ ਦੀ ਪੈਸੇ? ਕੰਮ ਨਹੀਂ ਕਰਦਾ, ਧੰਦਾ ਨਹੀਂ ਕਰਦਾ, ਦੱਸ ਕੀ।
ਤੂੰ ਕਿੱਥੋਂ ਲਈ ਤੀ? ਤੇਰੇ ਪੇਕੇ ਦੇਖ ਗਈ।
ਮੇਰੇ ਤਾਂ ਘਰ ਵਾਲੇ ਦੇ ਦਿੱਤੇ ਹੋਏ ਤੇ ਮੈਨੂੰ ਪੈਸੇ।
ਹਾਂ ਘਰ ਵਾਲੇ ਦੇ ਤੇਰੇ ਪੇਕੇ ਦੇਖ ਗਏ ਸੀ, ਤੇਰਾ
ਘਰ ਘਰ
ਹਾਂ
ਭਾਈ ਦੇਖ ਗਿਆ ਸੀ, ਕੌਣ ਦੇਖ ਗਿਆ ਸੀ?
ਘਰ ਵਾਲਾ ਵੀ ਮੇਰਾ ਭਾਈ ਆ, ਸਾਡੀ
ਹਾਂ
ਬੇ ਉਹ ਤਾਂ ਦਿਨ ਰਾਤ ਕੰਮ ਕਰਦਾ, ਤੂੰ ਬੇਲਾ ਮਲੰਗ।
ਜ਼ਮੀਨ ਆ।
ਕੰਮ ਨੂੰ ਬਹੁਤ।
ਉਹ ਕਿਹੜਾ ਕੰਮ ਕਰਦਾ? ਉਹ ਬੈਠਿਆ ਕਿੰਨੇ ਦਿਨ ਹੋ ਗਏ ਪੱਠੇ ਨੂੰ?
ਹਾਂ
ਕੋਈ ਨਾ ਕੋਈ ਨਾ, ਖੜ ਜਾ ਖੜ ਜਾ, ਕਰਾਉਣੀ ਆ ਉਹਦੇ ਵੀ ਦਰਸ਼ਨ ਤੈਨੂੰ, ਬੇਫਿਕਰ ਰਹਿ। ਫੇਰ ਬੋਲੀ ਉਹਦੇ ਮੂਹਰੇ ਸਵਾਦ ਤਾਂ ਤਾਂ ਹੈ।
ਹਾਂ, ਕਰਾ ਦੇ ਦਰਸ਼ਨ,
ਰੋਜ਼ ਦਰ
ਹਾਂ ਹਾਂ, ਤੈਨੂੰ ਨਹੀਂ ਆ
ਦਰਸ਼ਨ ਨੂੰ ਗੁੱਗਾ ਬਾਬਾ ਆਓ ਦਰਸ਼ਨ ਕਰਾ ਦੇ।
ਤਾਂ ਦੇਖ ਕਿਹੜੀਆਂ ਕਰਦੀ।
ਸੜਿਆ ਆੜ ਕਰਦਾ ਕਮਾਲਾਂ ਚੰਦਰਾ ਚਗਲ ਜਾਂ ਮੁਸ਼ਕ ਦਾ ਘਰ, ਨਹਾਉਂਦਾ ਨਹੀਂ ਧੋਂਦਾ ਨਹੀਂ ਰੁੱਝ ਜਾਣਾ।
ਆ
ਚੌੜੇ ਹੋ ਕੇ ਗਏ ਤੇ ਨਾ ਕਿਤੇ ਵਗ ਜਾਂਦਾ ਤੜਕੀ।
ਨਾ ਤਾਂ ਤਾਂ ਸੱਪ ਤਾਂ ਛਾਣ ਲੇਟ ਲਾਉਣੀ ਸੀ ਮੇਰੇ ਤੇ।
ਹਾਂ ਲਾ ਆ ਜਾ ਲਾਮਾ, ਆ ਜਾ ਲਾਮਾ ਤੇਰੇ ਸਭ ਮੈਂ
ਹਾਂ ਹਾਂ, ਆ ਇਹਦੇ ਸੜੇ ਹੋਏ ਹੱਥ ਲਵਾਵਾਂ ਪਿੰਡੇ ਤੇ। ਹਾਂ
ਕੰਮ ਕਰ
ਤਾਰਾ ਬੁਰਸ਼ ਤਾਂ ਚਿਹਰਾ ਕਰਨਾ ਢੂਕੜੇ ਤੇ ਤੇਰੇ।
ਹਾਂ, ਆ ਜਾਓ ਆ ਜਾਓ ਭਾਈ, ਆ ਜਾਓ।
ਚੱਲ।
ਜੇ ਵਗ ਜਾ ਵਗ ਜਾ।
ਹਾਂ,
ਇਹਦੇ ਕਲੇਸ਼ ਦਾ ਘਰ ਆ ਯਾਰ।
ਜੇ ਨਾ ਚਿਰ ਯਾਰ ਇਹ ਤੀਵੀਂ ਮਰਦੀ ਨਹੀਂ, ਤੁਸੀਂ ਦੋਨੇ ਭਾਈ ਇੱਕ ਨਹੀਂ ਹੋ ਸਕਦੇ, ਮੈਂ ਲਿਖ ਕੇ ਦੇਣ ਨੂੰ ਤਿਆਰ ਆ ਇਹ ਗੱਲ।
ਮੈਂ ਕਿਉਂ ਮਰਾਂ? ਮਰੇ ਤੂੰ ਸੜੇ ਹਾਣ। ਹਾਂ ਬੈਠੀ ਬੇੜੀ ਵਾਲਾ, ਮੈਂ ਤਾਂ ਕਹਿੰਦੀ ਤੂੰ ਮਰ ਜੇ, ਤੇਰੇ ਘਰ ਵਾਲੇ ਦੀ ਵਿਧਵਾ ਪੈਨਸ਼ਨ ਲੱਗ ਜੇ, ਦੋ ਰੁਪਏ ਆਉਂਦੇ ਹੋ ਜਾਣਾ ਉਹਨੂੰ ਵੀ।
ਹਾਂ,
ਹਾਂ
ਜੇ ਤੇਰੇ ਵਰਗੀਆਂ ਛੜੇ ਹਾਣਾ ਮਾਨ ਲੱਗ ਜਾਣ ਨਾ, ਹੱਥ ਨੂੰ ਮਰ ਜਾ ਮੈਂ।
ਹਾਂ ਹਾਂ, ਕੋਈ ਨਾ ਮਰ ਜਾਏਗਾ।
ਹਾਂ
ਮੈਂ ਤਾਂ ਕਹਿੰਦੀ ਰੁਕ ਜਾ, ਟਰਾਲਾ ਚੜ ਜੇ ਸੜਕ ਤੇ ਜਾਂਦੇ ਦੇ ਤੇਰੇ ਤੇ।
ਹਾਂ, ਐ ਜਿਹਾ ਤਾਂ ਟਰਾਲੀ ਨਹੀਂ ਬਣਾ ਜਿਹੜਾ ਮੇਰੇ ਤੇ ਚੜ ਜੇ।
ਹਾਂ ਬੈਠੀ ਬੇੜੀ ਵਾਲਾ ਨਾ ਹੋਵੇ ਤਾਂ ਕੋਈ ਨਾ, ਬਣ ਜੂ ਬਣ ਜੂ, ਜਿੱਦੇ ਪੜਾਕਾ ਪਿਆ ਨਾ ਪਤੀ ਨਹੀਂ ਲੱਗਣਾ।
ਹਾਂ ਹਾਂ,
ਹਾਂ ਪੜਾਕਾ ਪਈ ਦੀ ਪਤਾ ਲੱਗੂ, ਕਿਸੇ ਨੇ ਸੜਕ ਤੋਂ ਚੱਕਣਾ ਵੀ ਨਹੀਂ ਹੈਗਾ।
ਕੰਮ ਕਰ ਨੀ ਤੂੰ ਕੰਮ ਕਰ।
ਕੁੱਤੇ ਬਿੱਲੀ ਖਾਣਗੇ ਤੈਨੂੰ ਇਹ ਜੇ ਨੂੰ। ਹਾਂ ਕੰਮ ਕਰਨ ਵਾਲੇ ਹੋਰ ਕਰ। ਕਿੱਥੇ ਤਾਂ ਪਾਇਆ ਚੌਰੇ ਨੂੰ ਸ਼ਰਮ ਨਹੀਂ ਆਉਂਦੀ ਹੈਗੀ ਆਪਦੇ ਆਪ ਨੂੰ ਐ ਕਹੋਂਦਾ ਵੀ ਮੈਂ ਤਾਂ ਉਮਰ 'ਚ ਬਹੁਤ ਨਿਆਣਾ, ਪੰਜਾਹ ਸੱਠ ਸਾਲ ਦਾ ਹੋ ਰਿਹਾ, ਹਲੇ ਇਹਨਾਂ ਨੂੰ ਤੀਵੀਆਂ ਦੇ ਸੁਪਨੇ ਆਉਂਦੇ ਨੇਗੇ।
ਓਹੋ,
ਹਾਏ ਹਾਏ, ਮੇਰਾ ਤਾਂ ਦਿਮਾਗ ਘੁੰਮ ਗਿਆ।
ਆਈ ਮਰਦਾ, ਆਈ ਮਰਦਾ ਮੈਂ। ਹਾਂ,
ਇਹ ਇੰਨਾ ਕਿਉਂ ਬੋਲਦੀ ਆ?
ਇਹਦਾ ਪਤਾ ਨਹੀਂ ਕੀ ਖਾ ਕੇ ਜੰਮਿਆ ਨਹੀਂ।
ਕਾਨ ਹੂੰ, ਇਹ ਪਤਾ ਗੱਲ ਕੀ ਆ, ਉਹ ਕੋਈ ਗੱਲਬਾਤ ਨਹੀਂ ਹੈਗੀ, ਇਹ ਥੋੜਾ ਜ਼ਿਆਦਾ ਕਰਦੀ ਆ, ਇਹ ਪਹਿਲੇ ਦਿਨ ਨੂੰ ਐਂ ਕਰਦੀ
ਤੂੰ ਵੀ ਮਾੜਾ ਜਿਹਾ ਦਾਇਰੇ 'ਚ ਰਹਿਆ ਕਰ, ਦਾਇਰੇ 'ਚ ਰਹਿਆ ਕਰ ਮਾੜਾ ਜਿਹਾ।
ਹੈ। ਅੱਛਾ, ਉਹ ਦੇਖ ਨਿਗਾਹ ਕੰਮ ਨਿਗਾਹ ਘਟ ਗਈ ਥੋੜੀ, ਨਿਗਾਹ ਦਾ ਫਰਕ ਪੈ ਗਿਆ, ਉਮਰ ਹੋ ਗਈ ਨਾ, ਬੜੇਰ ਹੋ ਗਿਆ।
ਹਾਂ ਮੈਂ ਜਾਣਦਾ ਕਿਹੜੀ ਨਿਗਾਹ ਕਰ।
ਆਪਾਂ ਦਾ ਕੋਈ ਰੌਲਾ ਆਪਾਂ ਨੂੰ। ਇਹ ਪਤਾ ਕੀ ਹੈ ਜੀ, ਇਹਨੂੰ ਬੋਲਣ ਦੀ ਅਕਲ ਨਹੀਂ ਹੈਗੀ ਤੀਵੀਂ ਨੂੰ। ਅਸੀਂ ਹੁਣ ਤੀਵੀਂ ਮਾਂ ਨਾਲ ਕੀ ਲੜੀਏ, ਸਿਆਣੇ ਬਣੇ ਬੰਦੇ। ਤੂੰ ਸਿੱਧਾ ਕਰ ਸਕਦੀ ਇਹਨੂੰ,
ਚੱਕ ਦੀ ਫੱਟੇ।
ਇਹਦੇ ਉੱਤੇ ਹੀ ਬਹਿ ਜਾ, ਗਲ ਘੁੱਟ ਅਮਨ ਨੂੰ ਗਲ ਗੁੱਠਾ ਦੇ ਦੇ ਹੋਰ ਨਾ।
ਠੀਕ ਹੈ।
ਉਹ ਅਸੀਂ ਤਾਂ ਕੁਝ ਕਹੇ ਨਹੀਂ,
ਇਹਦਾ ਹੀ ਨੇ, ਇਹਦਾ ਟੱਬਰ ਸਾਰੀ ਐ ਪਿੱਛੋਂ ਵੀ ਐਂ ਨੇ, ਇਹਦਾ ਭਾਈ ਭੂਈ ਕਲੇਸ਼ੀ ਹੋਣੇ ਸਾਰੇ।
ਅਸੀਂ ਕੁਝ ਕਹੇ ਨਹੀਂ ਨਾ ਸਕਦੇ। ਉਹ ਉਹ ਅਸੀਂ ਕੁਝ ਕਹੇ ਨਹੀਂ ਸਕਦੇ ਸਮਝ।
ਹੁਣ ਜੇ ਬੰਦਾ ਹੋਵੇ ਉਹਦੇ ਨਾਲ ਤਾਂ ਲੜਦੇ ਸੋਹਣੇ ਲੱਗਦੇ ਸੀ, ਜਨਾਨੀ ਨਾਲ ਮੱਥਾ ਲਾਉਂਦੇ ਸੋਹਣੇ ਲੱਗਦੇ ਹੁਣ।
ਹਾਂ, ਉਹੀ ਤਾਂ ਗੱਲ ਹੈ ਹੁਣ।
ਨਾ ਇਹ ਮੇਰੇ ਨਾਲ ਵੀ ਲੜਿਆ ਕਰੂਗੀ?
ਉਹ ਹੈ ਇਹਦਾ ਕਲੇਸ਼ਣ
ਲੈ ਹੋਰ ਹੁਣ ਤੇਰੀ ਇਹਦਾ ਬਾਲੀ ਉਹ ਹੈ ਹੁਣ, ਤੂੰ ਛੱਡ ਨੂੰ ਨਹੀਂ ਬਖਸ਼ਦੀ, ਤੈਨੂੰ ਕਿੱਥੇ ਬਖਸ਼ੂ ਭਲਾ।
ਇਹਦਾ ਤੇਰੇ ਨਾਲ ਉਹ ਹੈਲੋ ਆਏ ਨਹੀਂ ਪਿਆਰ ਨਾਲ ਸਮਝਾਉਂਦਾ ਨੇ,
ਨਹੀਂ
ਜੇਠ ਜੀ, ਉੱਥੇ ਹੋ ਕੇ ਬਹਿ ਜਾ ਤੁਸੀਂ।
ਇੰਨਾ ਪਿਆਰ ਨਹੀਂ ਕਰਦਾ।
ਕੋਈ ਕੋਈ ਨਹੀਂ, ਉਹ ਬਾਪ ਨਾ ਉਹ ਚੌੜ ਕਰਦੀ।
ਹਾਂ ਟੱਟੂ ਦੀ ਚੌੜਾ ਯਾਰ, ਇਹ ਚੌੜ ਵੀ ਰਾਹ ਸਿਰ ਦੀ ਹੁੰਦੀ ਆ ਮਾੜੀ ਮੋਟੀ।
ਹਾਂ, ਪਤਾ ਕੋਈ ਗਲਤ ਗਲਤ ਕਿਹਾ ਭਾਈ ਤੂੰ, ਗਾਲ ਕੋਈ ਤੈਨੂੰ
ਆਹ ਗਲਤ ਕੰਮ ਆ ਜਿਹੜਾ ਮੋਢੇ ਤੇ ਹੱਥ ਰੱਖਦਾ, ਹਜੇ ਤੱਕ ਤਾਂ ਮੈਂ ਨਹੀਂ ਰੱਖਿਆ।
ਗੱਲ ਕੋਈ ਮੇਰੇ ਜਵਾਬ
ਉਧਰ ਦੂਰ ਹੋ ਕੇ ਬੈਠ ਮਾੜਾ ਜਿਹਾ।
ਦੂਧ ਮੇਰਾ ਛੱਪ ਕਾਹਦਾ ਹੋਇਆ ਯਾਰ, ਛਾੜਾ ਹੋਇਆ ਦੂਧ ਦਾ। ਮੇਰੀ ਗੱਲ ਸੁਣ ਲੈ ਭਾਈ, ਰਹੀ ਗੱਲ ਸਾਡੀ, ਚੱਲ ਭੈਣ ਮਰਾਵੇ ਛੱਡ ਤਾਂ ਅਸੀਂ ਵੜ ਕੇ ਮਰ ਜਾਏ, ਕੋਈ ਚੱਕਰ ਨਹੀਂ, ਪਰ ਤੂੰ ਸਿਧਾ ਦੇ ਨੂੰ।
ਇਹ ਇਹ ਪਤਾ ਹੋਰ ਗੱਲ ਹੈ, ਫਿਰ ਉਹ ਭੈਣ ਦਾ ਖਸਮ ਵੀ ਲਵੇ ਪੈਣਾ, ਫਿਰ ਲ- ਗੱਲ ਨਹੀਂ ਹੁੰਦੀ ਮੇਰੀ ਪੂਰੀ ਜੇ ਮੈਂ ਲਵੇ ਨਾ ਬੈਠਾ।
ਇਹਨੇ ਨੱਕ 'ਚ ਦਮ ਕਰਕੇ ਸਾਡੇ।
ਗੱਲ ਪਤਾ ਕੀ ਹੈ, ਇਹ ਤਾਂ ਹੁਣ ਜਿਵੇਂ ਸਾਨੂੰ ਗਾਲਾਂ ਕੱਢ ਦਿੰਦੀ ਹੈ, ਅਸੀਂ ਉਹ ਗੱਲ ਸਮਝਾਉਣਾ, ਗੱਲ ਗਲਤ ਨਹੀਂ ਗੱਲ ਕਰਦਾ, ਥਾਂ ਦਬਾ ਲੈ।
ਸਮਝਾ ਦੇ, ਮੈਂ ਤੈਨੂੰ ਕਿਹਾ ਕੁਛ?
ਹਾਂ
ਚੱਲ ਕੋਈ ਨਾ, ਗੱਲ ਤਾਂ ਸਮਝਾ ਦੇਣ ਦੋ।
ਸਮਝਾ, ਮੈਂ ਇਹਨੂੰ ਕੀ ਕਰਿਆ?
ਹਾਂ, ਉਹ ਤਾਂ ਹੁਣ ਜਿਵੇਂ ਹੁਣ ਸਾਨੂੰ ਗਾਲਾਂ ਕੱਢ ਦਿੰਦੀ, ਅਸੀਂ ਚੁੱਪ ਕਰ ਜਾਂਦੇ। ਤੀਵੀਂ ਮਨ ਨਾਲ ਕੀ ਲੜੀ, ਤੈਨੂੰ ਪਹਿਲਾਂ ਵੀ ਕਹਿ ਕੇ ਹਟਿਆ। ਉਹ ਤਾਂ ਜੇ ਤੂੰ ਕਿਹੜਾ ਕਾਇਮ ਹੋ ਗਈ ਉਹਦੇ ਵਾਲੀ ਗੱਲ ਕਹਿੰਦਾ, ਜੇ ਇੱਟ ਦਾ ਜਵਾਬ ਪੱਥਰ ਨਾਲ ਮਿਲਣ ਲੱਗ ਗਿਆ ਚੁਸਕਦੀ।
ਚੁੱਪ ਕਰ ਜੋਗੇ, ਅਸੀਂ ਤੇਰੇ ਨਾਲ ਆ ਦੋਏ।
ਠੀਕ ਆ।
ਉਹ ਹੋਵੇ ਨਾ ਹੋਵੇ, ਮੈਂ ਤੇਰੇ ਨਾਲ ਮੋਢਾ ਮੋਢਾ ਲਾ ਕੇ ਖੜਾ।
ਮੋਢਾ ਨਾ ਤੋੜਦੀ।
ਠੀਕ ਆ ਜੇਠ ਜੀ।
ਨਹੀਂ ਆਇਆ ਹੁਣ ਮੋਮਬੱਤੀ ਦੀ ਬਣੀ ਹੋਈ ਹੈ ਇਹ।
ਹਾਂ
ਅਬ ਸਦਾ ਦੀ ਕਿਸੇ ਤੋਂ ਡਰਨ ਦੀ ਲੋੜ ਨੀ, ਮੈਂ ਤੇਰੇ ਨਾਲ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ? ਹਾਂ, ਜਾਂ ਕਰ ਲੈ ਚਾਹ ਪਾਣੀ, ਜੇ ਵੱਧ ਘੱਟ ਬੋਲੀ ਫੈਂਟੀ ਨਾਲੇ ਬਹਾਨੇ ਨਾਲ ਧੱਪਾ ਤੋੜ ਕਰੀ।
ਚੱਲ ਕੋਈ ਨਾ, ਬੇਫਿਕਰ ਹੋ, ਹੁਣ ਮੈਂ ਬਣਾ ਕੇ ਲੈ ਕੇ ਆਉਣੀ ਆ ਚਾਹ।
ਹੋਰ ਹਾਂ ਹਾਂ, ਪਟ ਕਰ ਦਿੱਤੀ ਮਾਂ ਦੀ।
ਮੈਨੂੰ ਬੋਲ ਕੇ ਦਿਖਾਵੇ ਕੀ ਬੋਲਦੀ।
ਦੇਖੀ ਓਏ, ਨਾਲੇ ਚਾਹ ਨਾਲੇ ਮੱਠੀਆਂ ਮਿੱਠੀਆਂ ਮਿੱਠੀਆਂ ਉਹ ਮੱਠੀਆਂ ਮਿੱਠੀ ਗਿਆ ਵੇ।
ਹਾਂ, ਹੁਣ ਆਊ ਸਵਾਦ।
ਹਾਂ, ਉਹ ਸੱਚ ਲੈ ਜਵਾਕੜੀ ਕੱਲੀ ਤੋਰਤੀ, ਉਹਦਾ ਇਹ ਨਹੀਂ ਪਤਾ ਹੁਣ ਉਹ ਨਾ ਉਹਨੂੰ ਹੁਣ ਚਾਹ ਗੁੜ ਦੇ ਡੱਬਿਆਂ ਦਾ ਪਤਾ ਨਹੀਂ, ਮੈਂ ਕਿਹੜਾ ਖੰਡ ਚਾਹ ਜੀ ਪਵਾਇਆ।
ਕੱਲੀ ਨੂੰ ਕੀ ਹੁੰਦਾ ਉਹਨੂੰ? ਕੀ ਪਵਾਇਆ? ਮੈਂ ਪਵਾਉਂਗਾ ਆਪੇ, ਤੂੰ ਬਹਿ ਜਾ ਉਰੇ।
ਉਹ ਨਾ ਇੱਧਰ ਬੈਠ, ਤੇਰਾ ਸੋਹਣਾ ਲੱਗਦਾ ਤੂੰ ਜਾਂਦਾ ਹਰੇ ਲਹੂ ਪਰ ਮੁਆ।
ਉਹ ਮੈਂ ਤੂੰ ਸੋਹਣਾ ਲੱਗਦਾ।
ਨਹੀਂ ਨਹੀਂ ਨਹੀਂ, ਓਏ ਮੰਨ ਗੱਲ ਮੇਰੀ,
ਨਹੀਂ, ਮੈਂ ਜਾਣਾ, ਤੂੰ ਬਹਿ ਜਾ ਉਰੇ। ਤੈਨੂੰ ਕੀ ਪਤਾ ਸਾਡਾ ਘਰ ਯਾਰ, ਮੈਨੂੰ ਪਤਾ ਉਰੇ।
ਮੈਂ ਕਹਦਾ ਲੱਗਦਾ ਨਹੀਂ ਮੇਰੇ ਭੈਣ ਮਰਾ ਖੜਤੇ ਫਿਰ।
ਉਹ ਤਾਂ ਹੀ ਕਹਿਣਾ ਤੂੰ ਬਹਿ ਜਾ ਉਰੇ।
ਓ ਮਾਂ ਮੰਨ ਗੱਲ ਆ ਨਾ ਜਾਣੀ ਚਲੈਂਡਰ ਮੈਂ ਚਲਾਣਾ ਫੇਰ।
ਉਹ ਨਹੀਂ ਨਹੀਂ, ਤੂੰ ਉਰੀ ਬਹਿ ਜਾ। ਉਹ ਮੈਂ ਹੈਗਾ, ਮੈਂ ਆਪੇ ਸਮਝਾ ਦੂੰ, ਮੈਂ ਸਮਝਾ ਦੂੰ।
ਓ ਮਾਂ ਤੂੰ ਮੰਨ ਗੱਲ, ਤੂੰ ਮੰਨ ਗੱਲ, ਤੂੰ ਕਿਹੜਾ ਚਲਾਏਗਾ ਸਟੋਪ?
ਉਹ ਬਹਿ ਜਾ ਉਰੇ ਤੂੰ। ਉਹ ਤੂੰ।
ਮੰਨ ਲੈ ਗੱਲ ਮੇਰੀ। ਮੈਂ ਚਾਹ ਨਹੀਂ ਪੀਂਦਾ, ਮੈਂ ਨਹੀਂ ਪੀਂਦਾ ਚਾਹ ਮੇਰਾ।